ਸੋ ਜੀ ਇਸ ਵਕਤ ਪਹੁੰਚੇ ਆਪਾਂ ਨੰਗਲ, ਜਿੱਥੇ ਇੰਟਰਵਿਊ ਚੱਲ ਰਹੀ ਦੋਹਾ ਕ- ਕਤਰ ਕੰਪਨੀ U C C ਦੀ। ਸੋ ਇੱਥੇ ਜਿਹੜੇ ਸਟੂਡੈਂਟ ਆ, ਜਿਨ੍ਹਾਂ ਨੇ ਕਤਰੀ ਲਾਇਸੈਂਸ ਜਿਨ੍ਹਾਂ ਕੋਲ ਦੋਹਾ ਕਤਰ ਦੇ, ਉਹ ਇੱਥੇ ਟਰਾਇਲ ਦੇਣ ਆਏ ਆ। ਸੋ ਆਪਾਂ ਵੇਖ ਸਕਦੇ ਹਾਂ ਕਿਤਨੀ ਬੇਰੁਜ਼ਗਾਰੀ ਆ। ਬੇਰੁਜ਼ਗਾਰੀ ਦਾ ਕਾਰਨ ਜਿਹੜੇ ਲੋਕ ਬਾਹਰ ਨੂੰ ਜਾਂਦੇ ਆ, ਪਰ ਇੱਥੇ ਉਹਨਾਂ ਦੀ ਵੀ ਕੋਈ ਗੱਲ ਨਹੀਂ ਬਣਦੀ, ਕੋਈ ਸੁਣਵਾਈ ਨਹੀਂ ਗੀ। ਸੋ ਆਪਾਂ ਵੇਖ ਸਕਦੇ ਹਾਂ ਕਿ ਉਹਨਾਂ ਦੀ ਜਿਹੜੀ ਇੰਟਰਵਿਊ ਚੱਲ ਰਹੀ ਆ। ਸੋ ਸਾਡੇ ਸਰਕਾਰਾਂ ਦੀਆਂ ਨਲਾਇਕੀਆਂ ਕਾਰਨ ਇੰਨਾ ਜਿਹੜਾ ਨੌਜਵਾਨ ਬੇਰੁਜ਼ਗਾਰ ਹੋਇਆ ਖਲੋਤਾ, ਲੇਕਿਨ ਸਾਡੀਆਂ ਸਰਕਾਰਾਂ ਇਹ ਗੱਲ ਕਹਿੰਦੀਆਂ ਕਿ ਅਸੀਂ ਜਿਹੜਾ ਬਹੁਤ ਜ਼ਿਆਦਾ ਰੁਜ਼ਗਾਰ ਦੇ ਚੁੱਕੇ ਹਾਂ, ਕਿੰਨੀਆਂ ਸਰਕਾਰੀ ਨੌਕਰੀਆਂ ਦੇ ਚੁੱਕੇ ਹਾਂ, ਪਰ ਮੈਨੂੰ ਤਾਂ ਨਹੀਂ ਲੱਗਦਾ ਕਿ ਸਰਕਾਰੀ ਨੌਕਰੀਆਂ ਮਿਲਦੀਆਂ ਹੋਣਗੀਆਂ। ਜੇ ਮਿਲਦੀਆਂ ਹੋਣਗੀਆਂ ਤਾਂ ਦੂਰਾਂ ਦੂਰਾਂ ਤੋਂ ਲੋਕ ਆ ਕੇ ਜਿਹੜੇ ਇੱਥੇ ਉਹ ਇੰਟਰਵਿਊ ਦੇ ਰਹੇ ਆ। ਜੇ ਸਾਡੀਆਂ ਸਰਕਾਰਾਂ ਦਿੰਦੀਆਂ ਹੋਣ ਰੋਜ਼ਗਾਰ ਤਾਂ ਕਿਉਂ ਜਿਹੜੇ ਲੋਕ ਖਰਾਬ ਹੋਣ? ਸੋ ਆਪਾਂ ਵੇਖ ਸਕਦੇ ਹਾਂ ਸਾਰੇ ਨੌਜਵਾਨ ਹੀ ਇੱਥੇ ਇਕੱਠੇ ਹੋਏ ਆ। ਕਿੰਨਿਆਂ ਨੂੰ ਨੌਕਰੀਆਂ ਮਿਲਦੀਆਂ ਤੇ ਕਿੰਨਿਆਂ ਨੂੰ ਨਹੀਂ ਮਿਲਦੀਆਂ। ਸੋ ਅੱਜ ਜਿਹੜੀ ਆ ਸੱਤ ਤਰੀਕ ਆ, ਤੀਜਾ ਮਹੀਨਾ ਵਾ, ਤੇ ਆਪਾਂ ਵੇਖ ਸਕਦੇ ਹਾਂ ਕਿੰਨੀਆਂ ਕੁ ਨੌਕਰੀਆਂ ਸਰਕਾਰਾਂ ਨੇ ਦਿੱਤੀਆਂ ਹੋਣਗੀਆਂ। ਸੋ ਸਰਕਾਰਾਂ ਨੂੰ ਬੇਨਤੀ ਆ ਕਿ ਨੌਕਰੀਆਂ ਦਰੋ ਦਿਓ, ਲੋਕ ਜਿਹੜੇ ਖਰਾਬ ਨਾ ਹੋਣ, ਸੋ ਬਾਹਰ ਨਾ ਜਾਣ, ਆਪਣੇ ਪੰਜਾਬ ਦੇ ਵਿੱਚ ਰਹਿਣ। ਸੋ ਹਿਮਾਚਲ ਦਾ ਏਰੀਆ ਤੁਸੀਂ ਵੇਖ ਸਕਦੇ ਜੇ। ਸੋ ਇੱਥੇ ਇੰਟਰਵਿਊ ਹੋ ਰਹੀ ਆ। ਤੁਸੀਂ ਵੇਖ Delhi Fateh T V. So channel ਨੂੰ ਸਬਸਕ੍ਰਾਈਬ ਕਰ ਦੇਣਾ ਔਰ ਲਾਈਕ ਐਂਡ ਸ਼ੇਅਰ ਕਰਨਾ ਵੀਡੀਓ ਨੂੰ। ਸੋ ਸਾਡੇ ਸਮਾਜ ਦਾ ਆਹ ਹਾਲ ਆ। ਜਿੰਨਾ ਸਰਕਾਰਾਂ ਇਹ ਵੋਟਾਂ ਪਾਈਆਂ, ਸਰਕਾਰਾਂ ਤਾਂ ਬਣ ਜਾਂਦੀਆਂ ਨੇ, ਲੇਕਿਨ ਕੰਮ ਨਹੀਂ ਕਰਦੀਆਂ। ਸੋ ਵੋਟਾਂ ਸਾਡੀਆਂ ਜਿਹੜੀਆਂ ਉਹ ਫਾਲਤੂ ਹੀ ਜਾਂਦੀਆਂ, ਜਾਣਾ ਹਰ ਇੱਕ ਵਿਅਕਤੀ ਨੂੰ ਬਾਹਰ ਹੀ ਪੈਂਦਾ। ਆਪਾਂ ਵੇਖ ਸਕਦੇ ਹਾਂ ਕਿਤਨਾ ਇਕੱਠ ਆ।
ਸੋ ਅਗਲੇ ਵੀਡੀਓ ਲਗਾ ਤੁਹਾਡੇ ਰੂਬਰੂ ਹਾਂ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕਹਿੰਦਾ ਕੈਂਸਲ ਕਰੋ।